ਸੁਲਤਾਨਪੁਰ ਲੋਧੀ ਦੇ ਬਾਊਪੁਰ ਦੇ ਵਿੱਚ ਹੜ੍ਹਾਂ ਦੇ ਨਾਲ 9 ਘਰ ਜਿਹੜੇ ਪੂਰੀ ਤਰ੍ਹਾਂ ਤਬਾਹ ਹੋ ਗਏ ਸਨ, ਰੁੜ ਗਏ ਸਨ, ਜਿਨ੍ਹਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਬਚਿਆ ਸੀ। ਇੱਥੇ ਇੱਕ ਪਰਿਵਾਰ ਵੱਲੋਂ ਇਹਨਾਂ 9 ਘਰਾਂ ਦੇ ਨੂੰ ਬਣਾਉਣ ਵਾਸਤੇ ਜਿਹੜੀ ਜ਼ਮੀਨ ਦਿੱਤੀ ਜਾ ਰਹੀ ਹੈ। ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਘਰ ਪੂਰੀ ਤਰ੍ਹਾਂ ਰੁੜ ਗਏ ਸੀਗੇ, ਜ਼ਮੀਨਾਂ ਤੱਕ ਜਿਹੜੀਆਂ ਇਹ ਬਚੀਆਂ ਨਹੀਂ ਸੀਗੀਆਂ, ਦਰਿਆ ਦੀ ਭੇਟ ਚੜ੍ਹ ਗਈਆਂ ਸੀਗੀਆਂ। ਇਹਨਾਂ ਨੂੰ ਆਪਣੀ ਜਗ੍ਹਾ ਤੱਕ ਜਿਹੜੀ ਨਜ਼ਰ ਨਹੀਂ ਆ ਰਹੀ ਸੀਗੀ। ਜ਼ਮੀਨ ਕੌਣ ਦੇ ਰਹੇ? ਉਹ ਵੀ ਇੱਥੋਂ ਦੇ ਹੀ ਵਾਸੀ ਨੇ, ਪਰਮਜੀਤ ਤੇ ਉਹਨਾਂ ਦੇ ਭਰਾ ਜਿਹੜੇ ਇੱਥੋਂ ਦੇ ਮੌਜੂਦਾ ਸਰਪੰਚ ਨੇ, ਉਹਨਾਂ ਵੱਲੋਂ ਜ਼ਮੀਨ ਦਿੱਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਮਾਤਾ ਜੀ ਤੁਹਾਡੇ ਕੋਲ ਜਾਣਾਂਗੇ ਕਿ ਘਰ ਰੁੜ ਗਏ ਸੀਗੇ, ਕਿੰਨਾ ਕੁ ਨੁਕਸਾਨ ਹੋਇਆ ਸੀ?
ਬਹੁਤ ਜ਼ਿਆਦਾ ਆਇਆ ਜੀ, ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈਗੀ। ਬਹੁਤ ਜ਼ਿਆਦਾ ਆਇਆ ਨੁਕਸਾਨ ਸਾਡਾ। ਕੋਠੇ ਉਹ ਨਵੇਂ ਬਣਾਏ ਸੀ, ਉਹ ਵੀ ਢਹਿ ਗਏ ਸਾਰੇ, ਸਭ ਕੁਝ ਜਾਣੀ ਕਿ ਬਰਬਾਦ ਹੋ ਗਏ। ਹੁਣ ਸਾਨੂੰ ਗੁਰਮੀਤ ਹੋਣੀ ਸਰਪੰਚ, ਉਹ ਆਪਦੀ ਜਗ੍ਹਾ ਸਾਨੂੰ ਜਗ੍ਹਾ ਦੇ ਰਹੇ ਆ।
ਕਿੰਨੇ ਘਰਾਂ ਨੂੰ ਦੇ ਰਹੀ ਜਗ੍ਹਾ ਹੈ?
ਸਾਨੂੰ ਪੰਜਾਂ ਘਰਾਂ।
ਪੰਜ ਘਰਾਂ ਨੂੰ ਜਗ੍ਹਾ ਠੀਕ, ਕਿੰਨੀ ਕਿੰਨੀ ਜਗ੍ਹਾ ਦਿੱਤੀ?
ਹਾਂਜੀ। 10-10 ਮਰਲੇ।
10-10। ਤੁਹਾਡਾ ਘਰ ਵੀ ਰੁੜ ਗਿਆ ਸੀਗਾ ਨਾ?
ਹਾਂਜੀ। ਤੇ ਸਰਪੰਚ ਸਾਹਿਬ ਗੁਰਮੀਤ ਜਿਹੜਾ, ਇਹਨਾਂ ਹੀ ਸਾਨੂੰ ਕੱਢ ਕੇ ਲਿਆਂਦਾ, ਪਰਮਜੀਤ ਉਹਨਾਂ ਨੇ, ਵੀਰ ਉਹਨਾਂ ਨੇ, ਇਹਨਾਂ ਕੱਢ ਕੇ ਸਾਨੂੰ ਉਦੋਂ ਦੇ ਘਰੇ ਰੱਖਣ ਡਏ ਆ। ਹੁਣ ਇਹ ਮਤਲਬ ਕੋਈ ਸਰਕਾਰ ਨੇ ਤੇ ਸੁਣੀ ਨਹੀਂ ਕਿਸੇ ਬੰਨਿਓ ਗੱਲਬਾਤ। ਹੁਣ ਇਹਨਾਂ ਵੀਰਾਂ ਨੇ ਸਾਡੀ ਮਦਦ ਕੀਤੀ ਪੰਜਾਂ ਘਰਾਂ ਦੀ। ਇਹਨਾਂ 10-10 ਮਰਲੇ ਸਾਨੂੰ ਜਿਹੜਾ ਵਾ ਥਾਂ ਅੱਜ ਦੇ ਦਿੱਤਾ ਵਾ।
ਤੁਹਾਡਾ ਘਰ ਵੀ ਰੁੜ ਗਿਆ ਸੀਗਾ, ਕਿੰਨੀ ਜ਼ਮੀਨ ਤੁਹਾਡੀ?
ਆਪਣੇ ਜ਼ਮੀਨ 8.5 ਕਿੱਲੇ ਵਗਦੀ ਸੀ, ਅੱਧੇ ਕਿੱਲੇ ਵਿੱਚ ਘਰ ਹੀ ਸਰ ਆਪਣਾ। ਤੇ ਮਤਲਬ ਇਹੋ ਜਿਹਾ ਚੱਕਰ ਪਿਆ ਵਾ ਵੀ ਨਾ ਉੱਥੇ ਜ਼ਮੀਨ ਰਹੀ ਆ, ਨਾ ਸਾਡਾ ਉੱਥੇ ਘਰ ਰਿਹਾ। ਸਮਾਨ ਵੀ ਵਿੱਚ ਰੁੜ ਚੁੱਕਿਆ, ਮਤਲਬ ਸਮਾਨ ਵੀ ਰੁੜ ਗਿਆ ਵਾ। ਤੇ ਬਹੁਤ ਜ਼ਿਆਦਾ ਇਹਨਾਂ ਨੇ, ਸਰਪੰਚ ਸਾਹਿਬ ਨੇ ਮਿਹਨਤ ਇੰਨੀ ਕੀਤੀ, ਰਾਤ ਦਿਨ ਇੱਕ ਕਰ ਛੱਡੀ ਆ ਪਰਮਜੀਤ ਵੀਰ ਨੇ, ਸਰਪੰਚ ਸਾਹਿਬ ਨੇ। ਵੀ ਰਾਤ ਦਿਨ ਨਾਲ ਸਾਡੇ ਸਮਾਨ ਕਢਾ ਕੇ ਲਿਆਏ ਆ, ਜਿੰਨਾ ਕੱਢਿਆ ਗਿਆ ਸਮਾਨ ਅਸੀਂ ਕੱਢਿਆ ਉੱਥੋਂ ਤੇ ਕੱਢ ਕੇ ਲੈ ਆਏ ਆ। ਉਹਦੇ ਹੁਣ ਇਹਨਾਂ ਕੋਲ ਰਹਿ ਰਹੇ ਆ ਤੇ ਜਗ੍ਹਾ ਕਿਤੇ ਵੀ ਜਗ੍ਹਾ ਨਹੀਂ ਸਾਨੂੰ ਕਿਤੇ ਵੀ ਨਹੀਂ ਮਿਲਦੀ, ਨਾ ਕਿਤੇ ਥਾਂ ਟਿਕਾਣਾ ਮਿਲਣ ਡਿਆ। ਹੁਣ ਇਹਨਾਂ ਨੇ ਸਾਨੂੰ ਆਪ ਜਗ੍ਹਾ ਦਿੱਤੀ ਆ ਤੇ ਘਰ ਬਣਾਉਣ ਵਾਸਤੇ।
ਇਹਨਾਂ ਵਿਚਾਰਿਆਂ ਨੂੰ ਅਸੀਂ ਕੱਢ ਕੇ ਲਿਆਂਦਾ ਜਿੰਨੀ ਜੋਗੇ ਹੈਗੇ, ਇਨਸਾਨੀਅਤ ਦੇ ਨਾਤੇ, ਪਿੰਡ ਦੇ ਨੁਮਾਇੰਦੇ ਹੋਣ ਦੇ ਨਾਤੇ ਜਿੰਨਾ ਸਾਡੇ ਕੋਲ ਹੋ ਸਕੇ ਇਹਨਾਂ ਦੀ ਹੈਲਪ ਕੀਤੀ। ਉਸ ਟਾਈਮ ਘਰਾਂ 'ਚ ਲਿਆਂਦਾ। ਹੁਣ ਇਹ ਵਿਚਾਰੇ ਸੰਸਥਾਵਾਂ ਨੇ ਵਾਅਦੇ ਤੇ ਕੀਤੇ ਸੀ ਕਾਫੀਆਂ ਨੇ ਕਿ ਅਸੀਂ ਤੁਹਾਡੇ ਘਰ ਬਣਾਵਾਂਗੇ। ਕੁਝ ਕੁਝ ਸੰਸਥਾਵਾਂ ਨੇ ਘਰ ਅਡਾਪਟ ਕੀਤੇ ਇਹਨਾਂ ਦੇ ਕਿ ਅਸੀਂ ਤੁਹਾਡੇ ਘਰ ਬਣਾ ਕੇ ਦੇਵਾਂਗੇ, ਪਰ ਘਰ ਬਣਾਉਣ ਨੂੰ ਇਹਨਾਂ ਕੋਲ ਜਗ੍ਹਾ ਨਹੀਂ ਹੈਗੀ। ਜਿੱਦਾਂ ਤੁਹਾਨੂੰ ਭਾਜੀ ਉਹਨਾਂ ਦੱਸਿਆ, ਅਸੀਂ ਇੱਕ ਇਨਸਾਨੀਅਤ ਤੌਰ ਤੇ, ਇੱਕ ਵੀਰ ਸਾਡੇ ਨਾਲ ਇਹਨਾਂ ਚੋਂ ਪਰਿਵਾਰਕ ਤੌਰ ਤੇ ਕੰਮ ਵੀ ਕਰਦਾ, ਸਾਡੇ ਨਾਲ ਡਰਾਈਵਰ ਆ, ਤੇ ਅਸੀਂ ਸੋਚਿਆ ਕਿ ਬਾਕੀ ਦੇ ਪਰਿਵਾਰ ਕਿੱਥੇ ਜਾਣਗੇ। ਇਹਨਾਂ ਨੂੰ 10-10 ਮਰਲੇ ਪੰਜ ਘਰਾਂ ਨੂੰ ਥਾਂ ਦਿੱਤਾ ਆਪਣੀ ਮਾਲਕੀ ਜ਼ਮੀਨ ਚੋਂ। ਹੁਣ ਸਾਡੀ ਸੰਸਥਾਵਾਂ ਨੂੰ ਅਪੀਲ ਆ, ਜਿਹੜੀਆਂ ਸੰਸਥਾਵਾਂ ਚਾਹੇ ਸਰਕਾਰ ਦੇ ਬੰਦੇ ਹੀ ਚਾਹੇ ਸੰਸਥਾਵਾਂ ਹੀ, ਵਾਅਦਾ ਕੀਤਾ ਇਹਨਾਂ ਨਾਲ ਕਿ ਅਸੀਂ ਘਰ ਬਣਾ ਕੇ ਦੇਵਾਂਗੇ। ਹੱਥ ਜੋੜ ਕੇ ਬੇਨਤੀ ਆ ਕਿ ਹੁਣ ਇਹਨਾਂ ਨੂੰ ਅੱਜ ਜਗ੍ਹਾ ਦੇ ਦਿੱਤੀ ਆ, ਇੱਕ ਧਰਵਾਸਾ ਦੇ ਦਿੱਤਾ। ਅਸੀਂ ਕਰਨ ਜੋਗੇ ਤੇ ਕੁਝ ਨਹੀਂ, ਕਰਨ ਵਾਲਾ ਮਹਾਰਾਜ ਆ ਜੋ ਕਰਨ ਵਾਲਾ। ਇਹਨਾਂ ਦੇ ਨਾਲ ਆਣ ਕੇ ਖੜੇ ਹੋ। ਅਸੀਂ ਪਿੰਡ ਆਪਦਾ ਇਲਾਕਾ ਅਸੀਂ ਆਪਣੇ ਵੱਲੋਂ ਖੜੇ ਆ ਤੇ ਇਹਨਾਂ ਨੂੰ ਜੋ ਹਾਲਾਤਾਂ 'ਚ ਪਹਿਲਾਂ ਇਹਨਾਂ ਦੇ ਘਰ ਸੀ, ਇਹਨਾਂ ਦੇ ਉਹ ਤੋਂ ਵਧੀਆ ਘਰ ਬਣਾ ਕੇ ਦੇਈਏ ਤਾਂ ਕਿ ਉਹ ਵੀ ਇੱਕ ਆਮ ਇਨਸਾਨਾਂ ਵਾਲੀ ਜ਼ਿੰਦਗੀ ਕੱਟ ਸਕਣ। 2-2.5 ਮਹੀਨੇ ਤੋਂ ਭਟਕਦੇ ਫਿਰਦੇ ਵਿਚਾਰੇ।
ਸੁਲਤਾਨਪੁਰ ਲੋਧੀ ਦੇ ਬਾਊਪੁਰ ਦੇ ਵਿੱਚ ਹੜ੍ਹਾਂ ਦੇ ਨਾਲ 9 ਘਰ ਜਿਹੜੇ ਪੂਰੀ ਤਰ੍ਹਾਂ ਤਬਾਹ ਹੋ ਗਏ ਸਨ, ਰੁੜ ਗਏ ਸਨ, ਜਿਨ੍ਹਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਬਚਿਆ ਸੀ। ਤਾਂ ਹੁਣ ਉਹਨਾਂ ਪਰਿਵਾਰਾਂ ਨੂੰ ਮੁੜ ਵਸੇਬੇ ਵਾਸਤੇ ਕੋਸ਼ਿਸ਼ ਸ਼ੁਰੂ ਕੀਤੀ ਗਈ ਹੈ। ਇੱਥੇ ਇੱਕ ਪਰਿਵਾਰ ਵੱਲੋਂ ਇਹਨਾਂ 9 ਘਰਾਂ ਦੇ ਨੂੰ ਬਣਾਉਣ ਵਾਸਤੇ ਜਿਹੜੀ ਜ਼ਮੀਨ ਦਿੱਤੀ ਜਾ ਰਹੀ ਹੈ, ਜਿਹਦੀ ਸ਼ੁਰੂਆਤ ਕੀਤੀ ਗਈ ਹੈ। ਸਭ ਤੋਂ ਪਹਿਲਾਂ ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਘਰ ਪੂਰੀ ਤਰ੍ਹਾਂ ਰੁੜ ਗਏ ਸੀਗੇ, ਜ਼ਮੀਨਾਂ ਤੱਕ ਜਿਹੜੀਆਂ ਇਹ ਬਚਿਆ ਨਹੀਂ ਸੀਗੀਆਂ, ਦਰਿਆ ਦੀ ਭੇਟ ਚੜ ਗਈਆਂ ਸੀਗੀਆਂ। ਇਹਨਾਂ ਨੂੰ ਆਪਣੀ ਜਗ੍ਹਾ ਤੱਕ ਜਿਹੜੀ ਨਜ਼ਰ ਨਹੀਂ ਆ ਰਹੀ ਸੀਗੀ। ਹੁਣ ਅੱਜ ਇਹਨਾਂ ਨੂੰ ਇਸ ਜਗ੍ਹਾ ਦੇ ਉੱਪਰ ਜਿਹੜੇ ਆ ਘਰ ਬਣਾਉਣ ਵਾਸਤੇ ਜ਼ਮੀਨ ਦਿੱਤੀ ਜਾ ਰਹੀ ਹੈ। ਜ਼ਮੀਨ ਕੌਣ ਦੇ ਰਿਹਾ? ਉਹ ਵੀ ਇੱਥੋਂ ਦੇ ਹੀ ਵਾਸੀ ਨੇ, ਪਰਮਜੀਤ ਤੇ ਉਹਨਾਂ ਦੇ ਭਰਾ ਜਿਹੜੇ ਇੱਥੋਂ ਦੇ ਮੌਜੂਦਾ ਸਰਪੰਚ ਨੇ, ਉਹਨਾਂ ਵੱਲੋਂ ਜ਼ਮੀਨ ਦਿੱਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਮਾਤਾ ਜੀ ਤੁਹਾਡੇ ਕੋਲ ਜਾਣਾਂਗੇ ਕਿ ਘਰ ਰੁੜ ਗਏ ਸੀਗੇ, ਕਿੰਨਾ ਕੁ ਨੁਕਸਾਨ ਹੋਇਆ ਸੀ?
ਬਹੁਤ ਜ਼ਿਆਦਾ ਆਇਆ ਜੀ, ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈਗੀ। ਬਹੁਤ ਜ਼ਿਆਦਾ ਆਇਆ ਨੁਕਸਾਨ ਸਾਡਾ। ਕੋਠੇ ਉਹ ਨਵੇਂ ਬਣਾਏ ਸੀ, ਉਹ ਵੀ ਢਹਿ ਗਏ ਸਾਰੇ, ਸਭ ਕੁਝ ਜਾਣੀ ਕਿ ਬਰਬਾਦ ਹੋ ਗਿਆ। ਹੁਣ ਸਾਨੂੰ ਗੁਰਮੀਤ ਹੋਣੀ ਸਰਪੰਚ, ਉਹ ਆਪਦੀ ਜਗ੍ਹਾ ਸਾਨੂੰ ਜਗ੍ਹਾ ਦੇ ਰਹੇ।
ਕਿੰਨੇ ਘਰਾਂ ਨੂੰ ਦੇ ਰਹੇ ਜਗ੍ਹਾ ਇਹ?
ਸਾਨੂੰ ਪੰਜਾਂ ਘਰਾਂ ਨੂੰ।
ਪੰਜ ਘਰਾਂ ਨੂੰ ਜਗ੍ਹਾ ਦਿੱਤੀ ਹੈ।
ਹਾਂਜੀ। ਹਾਂ।
ਠੀਕ, ਕਿੰਨੀ ਕਿੰਨੀ ਜਗ੍ਹਾ ਦਿੱਤੀ?
ਸਾਨੂੰ 10-10 ਮਰਲੇ।
10-10 ਮਰਲੇ।
ਹਾਂ।
ਤੇ ਘਰ ਬਣ ਜਾਏਗਾ ਇਹਦੇ ਵਿੱਚ?
ਘਰ ਬਣੂਗਾ।
ਤੇ
ਬਣਾਉਣ ਸਰਕਾਰ ਨੇ ਕਿਹਾ ਹੀ ਬਣਾਵਾਂਗੇ, ਤੇ ਉਹਨਾਂ ਨੇ ਅਜੇ ਤੱਕ ਬਣਾਇਆ। ਅਸੀਂ ਤੇ ਕਿਸੇ ਦੇ ਘਰ ਰਹਿ ਰਹੇ ਹਾਂ ਤੇ ਹੁਣ ਵਰੇ ਵਰੇ ਦੇ ਦੇਣੇ ਆ, ਬੱਚੇ ਤਾਂ ਘਰਾਂ ਜਾਣ ਨੂੰ ਰੋਂਦੇ ਆ ਤੇ ਅਸੀਂ ਇਸ ਵਕਤ ਲੋਕਾਂ ਘਰ ਬੈਠੇ ਆ। ਇੰਨਾ ਹੀ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ, ਨਾਲ ਹੀ ਪਰਮਜੀਤ ਸਿੰਘ ਦਾ, ਵੀ ਸਾਨੂੰ ਜਿਨ੍ਹਾਂ ਨੇ ਜਗ੍ਹਾ ਦਿੱਤੀ ਇੱਥੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਤੁਹਾਡਾ ਘਰ ਵੀ ਰੁੜ ਗਿਆ ਸੀਗਾ ਨਾ?
ਹਾਂਜੀ।
ਕਿੰਨੇ ਪਰਿਵਾਰ ਦੇ ਜੀ ਹੈ ਤੁਹਾਡੇ?
ਅਸੀਂ ਜੀ ਹਾਂ 6 ਤੇ ਘਰ ਆ ਸਾਡੇ 3, ਮੇਜਰ ਸਿੰਘ ਦਾ, ਬਲਦੇਵ ਸਿੰਘ ਦਾ। ਤੇ ਇਸ ਵਕਤ ਤੇ ਕੁਛ ਵੀ ਨਹੀਂ ਪਤਾ ਲੱਗਦਾ, ਜ਼ਮੀਨ ਵੀ ਜਿਹੜੀ ਉਹ ਵੀ ਰੁੜ ਚੁੱਕੀ ਆ, ਘਰਾਂ ਦਾ ਤੇ ਉਹੀ ਨਹੀਂ ਨਾਮ ਨਿਸ਼ਾਨ ਹੀ ਰਿਹਾ ਕਿੱਧਰ ਚਲ ਗਏ ਰੁੜ ਕੇ। ਤੇ ਸਰਪੰਚ ਸਾਹਿਬ ਗੁਰਮੀਤ ਜਿਹੜਾ, ਇਹਨਾਂ ਹੀ ਸਾਨੂੰ ਕੱਢ ਕੇ ਲਿਆਂਦਾ, ਪਰਮਜੀਤ ਉਹਨਾਂ ਨੇ, ਵੀਰ ਉਹਨਾਂ ਨੇ, ਇਹਨਾਂ ਕੱਢ ਕੇ ਸਾਨੂੰ ਉਦੋਂ ਦੇ ਘਰੇ ਰੱਖਣ ਡਏ ਆ।
ਹੁਣ ਇਹ ਮਤਲਬ ਕੋਈ ਸਰਕਾਰ ਨੇ ਤੇ ਸੁਣੀ ਨਹੀਂ ਕਿਸੇ ਬੰਨਿਓ ਗੱਲਬਾਤ। ਹੁਣ ਇਹਨਾਂ ਵੀਰਾਂ ਨੇ ਸਾਡੀ ਮਦਦ ਕੀਤੀ ਪੰਜਾਂ ਘਰਾਂ ਦੀ। ਇਹਨਾਂ 10-10 ਮਰਲੇ ਸਾਨੂੰ ਜਿਹੜਾ ਵਾ ਥਾਂ ਅੱਜ ਦੇ ਦਿੱਤਾ ਵਾ। ਤੇ ਹੁਣ ਤੇ ਸੰਗਤ ਅਗਾੜੀ ਇਹੋ ਅਪੀਲ ਆ ਵੀ ਜਿਹੜੇ ਵੀਰ ਕਹਿ ਕੇ ਗਏ ਸਾਨੂੰ, ਉਹ ਸਾਡਾ ਘਰ ਬਣਵਾ ਕੇ ਦੇਣ। ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਉਹਨਾਂ ਦੇ ਅਗਾੜੀ।
ਤੁਸੀਂ ਤਿੰਨ ਭਰਾ, ਤਿੰਨਾਂ ਦੇ ਘਰ ਰੁੜ ਗਏ ਸੀ ਨਾ ਤੁਹਾਡੇ?
ਹਾਂਜੀ, ਤਿੰਨਾਂ ਦੇ ਰੁੜ ਗਏ ਜੀ। ਹਾਂਜੀ, ਤੇ ਦੋ ਪਰਿਵਾਰ ਆਏ ਆ।
ਠੀਕ ਹੈ।
ਹਾਂਜੀ, ਇੱਕ ਬੇਟੇ ਦਾ ਬਣ ਚੁੱਕਾ ਇਹਨਾਂ ਦਾ, ਬਣ
ਠੀਕ। ਤੁਹਾਡਾ ਘਰ ਵੀ ਰੁੜ ਗਿਆ ਸੀਗਾ? ਕਿੰਨੀ ਜ਼ਮੀਨ ਤੁਹਾਡੇ ਕੋਲ?
ਆਪਣੇ ਜ਼ਮੀਨ 8.5 ਕਿੱਲੇ ਵਗਦੀ ਸੀ, ਅੱਧੇ ਕਿੱਲੇ ਦੇ ਵਿੱਚ ਘਰ ਸੀ ਸਰ ਆਪਣਾ। ਤੇ ਮਤਲਬ ਇਹੋ ਜਿਹਾ ਚੱਕਰ ਪਿਆ ਵਾ ਵੀ ਨਾ ਉੱਥੇ ਜ਼ਮੀਨ ਰਹੀ ਆ, ਨਾ ਸਾਡਾ ਉੱਥੇ ਘਰ ਰਿਹਾ। ਸਮਾਨ ਵੀ ਵਿੱਚ ਰੁੜ ਚੁੱਕਿਆ, ਮਤਲਬ ਸਮਾਨ ਵੀ ਰੁੜ ਗਿਆ ਵਾ।
ਜੀ।
ਤੇ ਬਹੁਤ ਜ਼ਿਆਦਾ ਇਹਨਾਂ ਨੇ, ਸਰਪੰਚ ਸਾਹਿਬ ਨੇ ਮਿਹਨਤ ਇੰਨੀ ਕੀਤੀ, ਰਾਤ ਦਿਨ ਇੱਕ ਕਰ ਛੱਡੀ ਆ ਪਰਮਜੀਤ ਵੀਰ ਨੇ, ਸਰਪੰਚ ਸਾਹਿਬ ਨੇ, ਵੀ ਰਾਤ ਦਿਨ ਨਾਲ ਸਾਡੇ ਸਮਾਨ ਕਢਾ ਕੇ ਲਿਆਏ ਆ। ਜਿੰਨਾ ਕੱਢਿਆ ਗਿਆ ਸਮਾਨ ਅਸੀਂ ਕੱਢਿਆ ਉੱਥੋਂ।
ਜੀ।
ਤੇ ਕੱਢ ਕੇ ਲੈ ਆਏ ਆ, ਉਹਦੇ ਹੁਣ ਇਹਨਾਂ ਕੋਲ ਰਹਿ ਰਹੇ ਆ। ਤੇ ਜਗ੍ਹਾ ਕਿਤੇ ਵੀ ਜਗ੍ਹਾ ਨਹੀਂ ਸਾਨੂੰ ਕਿਤੇ ਵੀ ਨਹੀਂ ਮਿਲਣ ਡਈ, ਨਾ ਕਿਤੇ ਥਾਂ ਟਿਕਾਣਾ ਮਿਲਣ ਡਿਆ। ਹੁਣ ਇਹਨਾਂ ਨੇ ਸਾਨੂੰ ਆਪ ਜਗ੍ਹਾ ਦਿੱਤੀ ਆ ਤੇ ਘਰ ਬਣਾਉਣ ਵਾਸਤੇ। ਤੇ ਬਹੁਤ ਜ਼ਿਆਦਾ ਮੰਦਾ ਹਾਲ ਆ ਸਾਡਾ। ਤੇ ਮਹਾਰਾਜ ਕਿਰਪਾ ਕਰੇ, ਦਇਆ ਕਰੇ ਇਹਨਾਂ ਤੇ, ਰੱਬ ਇਹਨਾਂ ਦੇ ਮਿਹਰ ਭਰੇ ਹੱਥ ਰੱਖੇ, ਹੈਂ। ਤੇ ਜਿਨ੍ਹਾਂ ਨੇ ਸਾਨੂੰ ਗਰੀਬਾਂ ਨੂੰ ਥਾਂ ਦਿੱਤੀ ਆ ਤੇ ਸਾਡਾ ਮੰਦਾ ਹਾਲ ਆ ਮਤਲਬ, ਤੇ ਕੋਈ ਗੱਲ ਕਹੀ ਨਹੀਂ ਜਾ ਸਕਦੀ ਜਿੰਨਾ ਕੁ ਇਹਨਾਂ ਨੇ ਸਾਡਾ ਸੋਚਿਆ ਵਾ ਵੀ ਸਾਡਾ ਸਮਾਨ ਵੀ ਕਢਾਇਆ, ਰਾਤ ਦਿਨ ਸਾਡੇ ਨਾਲ ਇੱਕ ਕਰ ਛੱਡੀ ਉੱਥੇ। ਤੇ ਹੁਣ ਆ ਇਹਨਾਂ ਨੇ ਥਾਂ ਦਿੱਤੀ ਆ।
ਦੇਖੋ, ਇਹ ਪਰਿਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਭਰਾ ਨੇ, ਤਿੰਨਾਂ ਦੇ ਕੋਲ ਇੱਕ ਇੱਕ ਏਕੜ ਜ਼ਮੀਨ ਸੀਗੀ, ਉਹ ਤਿੰਨਾਂ ਦੇ ਘਰ ਰੁੜ ਗਏ ਸੀਗੇ। ਉਸ ਤੋਂ ਬਾਅਦ ਇਹਨਾਂ ਦਾ ਪਰਿਵਾਰ ਕਹਿੰਦੇ ਕਿ ਅੱਧੇ ਕਿੱਲੇ ਵਿੱਚ ਸਾਡੇ ਕੋਲ ਘਰ ਸੀਗਾ, ਤਾਂ ਉਹ ਘਰ ਜਿਹੜਾ ਉਹ ਰੁੜ ਗਿਆ। ਤਾਂ ਹੁਣ ਇੱਥੇ ਜਿਹੜੇ ਸਾਡੇ ਇੱਥੋਂ ਦੇ ਸਰਪੰਚ ਗੁਰਮੀਤ ਸਿੰਘ ਤੇ ਉਹਨਾਂ ਦੇ ਭਰਾ ਪਰਮਜੀਤ ਆ, ਉਹਨਾਂ ਵੱਲੋਂ ਜ਼ਮੀਨ ਦਿੱਤੀ ਗਈ ਹੈ। ਇਸ ਟਾਈਮ ਜਿਹੜੀ ਟੱਕ ਲਗਾ ਦਿੱਤਾ ਗਿਆ ਵਾ। ਭਾਜੀ, ਤੁਸੀਂ ਆ ਜਾਓ ਥੋੜ੍ਹਾ ਨੇੜੇ। ਜਿਵੇਂ ਇਹਨਾਂ ਨੇ ਦੱਸਿਆ ਕਿ ਚਲੋ ਸ਼ੁਰੂਆਤ ਕਰ ਦਿੱਤੀ ਆ, ਤੁਸੀਂ ਆਪਣੀ ਜ਼ਮੀਨ ਦੇ ਵਿੱਚ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਜਗ੍ਹਾ ਦਿੱਤੀ ਹੈ ਤੇ ਉਹਦੇ ਨਾਲ ਚਲੋ ਇਹਨਾਂ ਦਾ ਘਰ ਵਸ ਜਾਏਗਾ ਇੱਥੇ, ਤਾਂ ਕਿਵੇਂ ਬਣਨਾ ਵਾ, ਕਿਹੜੀਆਂ ਸੰਸਥਾਵਾਂ ਜਿਹੜੀਆਂ ਮਤਲਬ ਤੁਹਾਨੂੰ ਕਹਿ ਕੇ ਗਈਆਂ ਸੀ, ਹੁਣ ਜਿਹੜੀ ਇਹਨਾਂ ਦੀ ਸ਼ੁਰੂਆਤ ਕਰਨਗੀਆਂ?
ਜਿੱਦਾਂ ਕਿ ਭਾਜੀ ਉਹਨਾਂ ਨੇ ਦੱਸਿਆ, ਇਹਨਾਂ ਵਿਚਾਰਿਆਂ ਨੂੰ ਅਸੀਂ ਕੱਢ ਕੇ ਲਿਆਂਦਾ ਜਿੰਨੀ ਜੋਗੇ ਹੈਗੇ ਸੀ, ਇਨਸਾਨੀਅਤ ਨਾਤੇ, ਪਿੰਡ ਦੇ ਨੁਮਾਇੰਦੇ ਹੋਣ ਦੇ ਨਾਤੇ ਜਿੰਨਾ ਸਾਡੇ ਕੋਲ ਹੋ ਸਕਿਆ ਇਹਨਾਂ ਦੀ ਹੈਲਪ ਕੀਤੀ। ਉਸ ਟਾਈਮ ਵੀ ਘਰਾਂ 'ਚ ਲਿਆਂਦਾ। ਹੁਣ ਇਹ ਵਿਚਾਰੇ ਸੰਸਥਾਵਾਂ ਨੇ ਵਾਅਦੇ ਤੇ ਕੀਤੇ ਸੀ ਕਾਫੀਆਂ ਨੇ ਕਿ ਅਸੀਂ ਤੁਹਾਡੇ ਘਰ ਬਣਾਵਾਂਗੇ। ਕੁਝ ਸੰਸਥਾਵਾਂ ਨੇ ਘਰ ਅਡੋਪਟ ਕੀਤੇ ਇਹਨਾਂ ਦੇ ਕਿ ਅਸੀਂ ਤੁਹਾਡੇ ਘਰ ਬਣਾ ਕੇ ਦੇਵਾਂਗੇ, ਪਰ ਘਰ ਬਣਾਉਣ ਨੂੰ ਇਹਨਾਂ ਕੋਲ ਜਗ੍ਹਾ ਨਹੀਂ ਹੈਗੀ। ਜਿੱਦਾਂ ਤੁਹਾਨੂੰ ਭਾਜੀ ਉਹਨਾਂ ਦੱਸਿਆ, ਅਸੀਂ ਇੱਕ ਇਨਸਾਨੀਅਤ ਤੌਰ 'ਤੇ, ਇੱਕ ਵੀਰ ਸਾਡੇ ਨਾਲ ਇਹਨਾਂ 'ਚੋਂ ਪਰਿਵਾਰਕ ਤੌਰ 'ਤੇ ਕੰਮ ਵੀ ਕਰਦਾ, ਸਾਡੇ ਨਾਲ ਡਰਾਈਵਰ ਆ, ਤੇ ਅਸੀਂ ਸੋਚਿਆ ਕਿ ਬਾਕੀ ਦੇ ਪਰਿਵਾਰ ਕਿੱਥੇ ਜਾਣਗੇ। ਇਹਨਾਂ ਨੂੰ 10-10 ਮਰਲੇ ਪੰਜ ਘਰਾਂ ਨੂੰ ਥਾਂ ਦਿੱਤਾ ਆਪਣੀ ਮਾਲਕੀ ਜ਼ਮੀਨ 'ਚੋਂ। ਚਲੋ ਜੇ ਇਹਨਾਂ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ, 8-8 ਕਿੱਲੇ ਜ਼ਮੀਨ ਰੁੜ ਗਈ ਆ, 3-3 ਕਿੱਲੇ ਜ਼ਮੀਨ ਰੁੜ ਗਈ ਆ, ਤੇ ਸਾਡਾ ਫਰਜ਼ ਬਣਦਾ ਇਹਨਾਂ ਦਾ ਸਾਥ ਦੇਣ ਦਾ। ਹੁਣ ਸਾਡੀ ਸੰਸਥਾਵਾਂ ਨੂੰ ਅਪੀਲ ਆ, ਜਿਹੜੀਆਂ ਸੰਸਥਾਵਾਂ, ਚਾਹੇ ਸਰਕਾਰ ਦੇ ਬੰਦੇ ਹੀ, ਚਾਹੇ ਸੰਸਥਾਵਾਂ ਹੀ, ਵਾਅਦਾ ਕੀਤਾ ਇਹਨਾਂ ਨਾਲ ਕਿ ਅਸੀਂ ਘਰ ਬਣਾ ਕੇ ਦੇਵਾਂਗੇ, ਹੱਥ ਜੋੜ ਕੇ ਬੇਨਤੀ ਆ ਕਿ ਹੁਣ ਇਹਨਾਂ ਨੂੰ ਅੱਜ ਜਗ੍ਹਾ ਦੇ ਦਿੱਤੀ ਆ, ਇੱਕ ਧਰਵਾਸਾ ਦੇ ਦਿੱਤਾ। ਅਸੀਂ ਕਰਨ ਜੋਗੇ ਤੇ ਕੁਛ ਨਹੀਂ, ਕਰਨ ਵਾਲਾ ਮਹਾਰਾਜ ਆ ਜੋ ਕਰਨ ਵਾਲਾ।
ਇਹਨਾਂ ਦੇ ਨਾਲ ਆਣ ਕੇ ਖੜ੍ਹੇ ਹੋ। ਅਸੀਂ ਪਿੰਡ ਆਪਦਾ ਇਲਾਕਾ ਅਸੀਂ ਆਪਣੇ ਵੱਲੋਂ ਖੜ੍ਹੇ ਹਾਂ ਤੇ ਇਹਨਾਂ ਨੂੰ ਜੋ ਹਾਲਾਤਾਂ 'ਚ ਪਹਿਲੋਂ ਇਹਨਾਂ ਦੇ ਘਰ ਸੀ, ਇਹਨਾਂ ਦੇ ਉਹ ਤੋਂ ਵਧੀਆ ਘਰ ਬਣਾ ਕੇ ਦਈਏ ਤਾਂ ਕਿ ਉਹ ਵੀ ਇੱਕ ਆਮ ਇਨਸਾਨਾਂ ਵਾਲੀ ਜ਼ਿੰਦਗੀ ਕੱਟ ਸਕਣ। 2-2.5 ਮਹੀਨੇ ਤੋਂ ਭਟਕਦੇ ਫਿਰਦੇ ਵਿਚਾਰੇ।
ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਇਹ ਪਿਛਲੀ ਸਾਈਡ ਦੇਖੋਗੇ ਨਾ, ਜਿੱਥੇ ਇਹਨਾਂ ਨੂੰ ਜਗ੍ਹਾ ਦਿੱਤੀ ਗਈ ਆ ਪਰਿਵਾਰਾਂ ਨੂੰ, ਪੰਜ ਪਰਿਵਾਰ, ਵੈਸੇ ਤਾਂ ਨੌ ਪਰਿਵਾਰਾਂ ਦੀ ਜਿਹੜੀ ਇੱਥੇ ਜਿਹੜੇ ਘਰ ਉਜੜੇ ਸੀਗੇ, ਘਰ ਜਿਹੜੇ ਬਰਬਾਦ ਹੋ ਗਏ ਸੀਗੇ, ਲੇਕਿਨ ਪੰਜ ਪਰਿਵਾਰ ਜਿਹੜੇ ਆ ਉਹਨਾਂ ਨੂੰ 10-10 ਮਰਲੇ ਇਸ ਪਰਿਵਾਰ ਵੱਲੋਂ ਜਿਹੜੀ ਜਗ੍ਹਾ ਦਿੱਤੀ ਗਈ ਆ। ਔਰ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਤੁਸੀਂ ਹੁਣ ਜਿਹੜੀਆਂ ਸੰਸਥਾਵਾਂ ਇਹਨਾਂ ਨੂੰ ਕਹਿ ਕੇ ਗਈਆਂ ਸੀ ਉਹ ਇੱਥੇ ਆਉਣ ਤੇ ਇਹਨਾਂ ਦੇ ਘਰ ਜਿਹੜੇ ਆ ਉਹਦੀ ਸ਼ੁਰੂਆਤ ਕਰਨ ਤਾਂ ਕਿ ਜਲਦ ਤੋਂ ਜਲਦ ਜਿਹੜੇ ਆਪਣੇ ਘਰਾਂ ਦੇ ਵਿੱਚ ਬਹਿ ਸਕਣ। ਔਰ ਦੂਜੀ ਗੱਲ ਕਿ ਇਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਉਜਾੜੇ ਦੀ ਗੱਲ, ਜੇ ਬਾਈ ਦੇ ਇਹਨਾਂ ਨੂੰ ਇੱਥੇ ਜਗ੍ਹਾ ਨਾ ਮਿਲਦੀ, ਇਹਨਾਂ ਨੂੰ ਇੱਥੇ ਜਗ੍ਹਾ ਨਾ ਹੁੰਦੀ ਤਾਂ ਇਹ ਉੱਜੜ ਕੇ ਇਸ ਇਲਾਕੇ ਤੋਂ ਦੂਰ ਜਾਂਦੇ, ਜੋ ਇਹਨਾਂ ਨੂੰ ਮਨਜ਼ੂਰ ਨਹੀਂ ਸੀ। ਇਸ ਕਰਕੇ ਇਹਨਾਂ ਨੇ ਆਪਣੇ ਪਰਿਵਾਰਾਂ ਨੂੰ ਜਿਹੜੀ ਆਪਣੀ ਜ਼ਮੀਨ ਦੇ ਵਿੱਚ ਜਿਹੜੀ ਜਗ੍ਹਾ ਦੇ ਕੇ ਉਹਨਾਂ ਦੇ ਘਰ ਬਣਾਉਣ ਦੀ ਸ਼ੁਰੂਆਤ ਕੀਤੀ ਹੈ।